ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਾਲਕ ਤੇ ਹਰੇ ਪਿਆਜ਼ ਵਾਲੀ ਜਿਹੜੀ ਆ ਬਹੁਤ ਹੀ ਟੇਸਟੀ ਮੱਕੀ ਦੀ ਰੋਟੀ ਬਣਾ ਕੇ ਆਪਾਂ ਤਿਆਰ ਕਰਨੀ, ਬਿਲਕੁਲ ਸੌਖੇ ਤਰੀਕੇ ਨਾਲ। ਤੇ ਤਿੰਨ ਚਾਰ ਜਿਹੜੀਆਂ ਹਰੀਆਂ ਮਿਰਚਾਂ ਲੈ ਲਈਆਂ ਆਪਾਂ ਟੇਸਟ ਅਨੁਸਾਰ, ਕਿਉਂਕਿ ਮੈਂ ਪੰਜ ਛੇ ਰੋਟੀਆਂ ਸਿਰਫ ਬਣਾਉਣੀਆਂ ਆ। ਤੇ ਜਿਹੜੇ ਤਿੰਨ ਚਾਰ ਮੈਂ ਹਰੇ ਪਿਆਜ਼ ਲੈ ਲਏ, ਭੂਕਾਂ ਸਾਰੀਆਂ ਆਪਾਂ ਕੱਟ ਲਈਆਂ ਇਹਦੀਆਂ, ਤੇ ਪਾਲਕ ਧੋ ਲਈ, ਸਾਫ਼ ਕਰ ਲਈ, ਕੱਟ ਲਈ ਆ। ਕੱਟ ਕੇ ਗ੍ਰਾਈਂਡ ਕਰਨੀ, ਕੱਟ ਕੇ ਕਰ ਲਓ, ਸਾਬਤੀ ਕਰ ਲਓ, ਮੈਂ ਕੱਟ ਲਈ ਸੀ। ਤੇ ਪਾਲਕ ਆਪਾਂ ਸਾਰੀ ਜਿਹੜੀ ਪਾ ਦਿੰਨੇ ਆ, ਤੇ ਫਿਰ ਆਪਾਂ ਬਾਅਦ ਚ ਜਿਹੜੇ ਪਿਆਜ਼ ਹਰੇ ਕੱਟੇ ਉਹ ਵੀ, ਪਿਆਜ਼ ਹਰੇ ਦੇ ਨਾਲ ਦਾਲ, ਸਬਜ਼ੀ, ਰੋਟੀ ਜਿਹੜੀ ਚੀਜ਼ ਵਿੱਚ ਵੀ ਪਾਉਂਗੇ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਚਟਣੀ ਬਣਾ ਕੇ ਦੇਖ ਲਓ ਹਰੇ ਪਿਆਜ਼ ਦੀ, ਉਹ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਦੇਖੋ ਜੀ, ਆਪਾਂ ਪਾਲਕ ਸਾਰੀ ਪਾ ਦਿੱਤੀ ਆ, ਤੇ ਪਿਆਜ਼ ਆ ਜਿਹੜਾ ਇਹ ਵੀ ਆਪਾਂ ਪਾ ਦਿੰਨੇ, ਹਰੀਆਂ ਮਿਰਚਾਂ ਜਿਹੜੀਆਂ ਇਹ ਵੀ ਵਿੱਚੇ ਪਾ ਦਿੰਨੇ ਆ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਪੀਸ ਲੈਣਾ। ਤੁਸੀਂ ਕਣਕ ਦਾ ਪਰੌਠਾ ਬਣਾਉਣਾ ਚਾਹੁੰਦੇ ਆ ਤਾਂ ਕਣਕ ਦੇ ਵਿੱਚ ਪਾ ਲਓ, ਤੇ ਮੈਂ ਬਣਾਉਣੀ ਹੈ ਜੀ ਮੱਕੀ ਦੀ ਰੋਟੀ, ਪਾਲਕ ਵਾਲੀ ਮੱਕੀ ਦੀ ਰੋਟੀ, ਹੈਲਦੀ ਟੇਸਟੀ। ਪਾਲਕ ਆਪਾਂ ਨੂੰ ਪਤਾ ਹੀ ਆ ਵੀ ਆਪਣਾ ਬਹੁਤ ਫਾਇਦੇਮੰਦ ਹੁੰਦੀ ਆਪਣੇ ਲਈ, ਖੂਨ ਨੂੰ ਵਧਾਉਂਦੀ ਹੈ ਇਹ। ਲਸਣ ਅਦਰਕ ਚੌਪ ਕੀਤਾ ਮੈਂ ਪਾ ਦਿੱਤਾ ਥੋੜ੍ਹਾ ਜਿਹਾ, ਮੈਂ ਘਰੇ ਹੀ ਜਿਹੜਾ ਇਹ ਤਿਆਰ ਕਰਕੇ ਰੱਖ ਲੈਂਦੀ ਹਾਂ ਜੀ। ਉਨਾ ਲਸਣ ਲੈ ਲੈਣਾ, ਉਨਾ ਅਦਰਕ ਲੈ ਲੈਣਾ ਆ, ਉਹਨੂੰ ਗ੍ਰਾਈਂਡ ਕਰਕੇ ਤੇ ਉਹਨੂੰ ਥੋੜ੍ਹਾ ਜਿਹਾ ਹਾਫ ਫਰਾਈ ਵੀ ਨਹੀਂ ਕਹਿ ਸਕਦੇ, ਪੰਜ ਕੁ ਮਿੰਟ ਉਹਨੂੰ ਪੰਜ ਚਾਰ ਮਿੰਟ ਫਰਾਈ ਕਰਕੇ ਠੰਡਾ ਕਰਕੇ ਤੇ ਰੱਖ ਲੈਣੀ ਹੁੰਦੀ। ਲਸਣ ਅਦਰਕ ਪਾ ਦਿੱਤਾ ਸੀ, ਥੋੜ੍ਹਾ ਨਮਕ ਪਾ ਦਿੱਤਾ ਸੀ, ਪੀਸ ਲਿਆ ਚੰਗੀ ਤਰ੍ਹਾਂ। ਆਟਾ ਲੈ ਲਿਆ ਆਪਾਂ, ਪੰਜ ਛੇ ਰੋਟੀਆਂ ਸਿਰਫ ਮੈਂ ਬਣਾਉਣੀਆਂ ਮੱਕੀ ਦੀਆਂ। ਤੇ ਸਾਰੀ ਪਾਲਕ ਜਿਹੜੀ ਆਪਾਂ ਗ੍ਰਾਈਂਡ ਕੀਤੀ ਆ ਇਹ ਆਪਾਂ ਆਟੇ ਦੇ ਵਿੱਚ ਪਾ ਕੇ ਤੇ ਇਹਨੂੰ ਆਪਾਂ ਮਿਕਸ ਕਰਨਾ ਚੰਗੀ ਤਰ੍ਹਾਂ। ਜੀਰਾ ਪਾ ਦਿੱਤਾ ਥੋੜ੍ਹਾ ਜਿਹਾ, ਇੱਦਾਂ ਹੀ ਆਪਾਂ ਸਾਬਤਾ ਜੀਰਾ ਪਾ ਦਿੱਤਾ ਆ। ਤੇ ਥੋੜ੍ਹੀ ਜਿਹੀ ਪਾਤੀ ਜੀ ਸੁੱਕੀ ਮੇਥੀ, ਕਸੂਰੀ ਮੇਥੀ ਜਿਹਨੂੰ ਬੋਲਦੇ ਆ ਆਪਾਂ, ਇਹਦੇ ਨਾਲ ਹੋਰ ਵੀ ਇਹਦਾ ਜਿਹੜਾ ਸਵਾਦ ਵੱਧ ਜਾਂਦਾ ਰੋਟੀ ਦਾ। ਹੁਣ ਆਪਾਂ ਸਾਰੀ ਜਿਹੜੀ ਪਾਲਕ ਵਾ ਉਹ ਪਾ ਦਿੰਨੇ ਆ, ਤੇ ਫਿਰ ਆਪਾਂ ਇਹਦੇ ਵਿੱਚ ਪਾਉਣਾ ਜੀ ਥੋੜ੍ਹਾ ਜਿਹਾ ਦੇਸੀ ਘਿਓ। ਇਹਦੇ ਨਾਲ, ਦੇਸੀ ਘਿਓ ਦੇ ਨਾਲ ਰੋਟੀ ਜਿਹੜੀ ਆਪਣੀ ਨਾ ਥੋੜ੍ਹੀ ਅੰਦਰੋਂ ਕੁਰਕੁਰੀ ਜਿਹੀ ਬਣ ਜਾਂਦੀ ਆ, ਸੌਫਟ ਵੀ ਰਹਿੰਦੀ ਆ, ਪਰ ਖਾਣ ਨੂੰ ਜਿਹੜੀ ਆ ਥੋੜ੍ਹੀ ਜਿਹੀ ਕਰਾਰੀ ਜਿਹੀ ਲੱਗਦੀ ਅੰਦਰੋਂ। ਤੇ ਥੋੜ੍ਹਾ ਜਿਹਾ ਆਪਾਂ ਪਾ ਕੇ ਦੇਸੀ ਘਿਓ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਪਹਿਲਾਂ ਰਲਾਉਣਾ ਆ। ਪਾਉਣਾ ਤਾਂ ਪਾ ਲਓ, ਨਹੀਂ ਪਾਉਣਾ ਤਾਂ ਇਹਨੂੰ ਸਕਿਪ ਕਰ ਸਕਦੇ ਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਰਲਾਉਂਦੇ ਆ, ਕਿਉਂਕਿ ਬਹੁਤੇ ਪਾਣੀ ਦੀ ਲੋੜ ਨਹੀਂ ਪੈਣੀ। ਪਾਲਕ ਦੇ ਵਿੱਚ ਜਿਹੜਾ ਆ ਬਹੁਤ ਜ਼ਿਆਦਾ ਪਾਣੀ ਹੁੰਦਾ ਆ, ਤੇ ਥੋੜ੍ਹਾ ਪਾਣੀ ਆਪਾਂ ਨੂੰ ਪਾਉਣਾ ਪੈਣਾ।
ਦੇਖੋ ਜੀ, ਇੱਦਾਂ ਆਪਾਂ ਪਹਿਲਾਂ ਆਟੇ ਨੂੰ ਚੰਗੀ ਤਰ੍ਹਾਂ ਰਲਾਉਣਾ ਆ। ਵੀਡੀਓ ਆਪਾਂ ਸਧਾਰਨ ਜਿਹੀਆਂ ਬਣਾਈ ਦੀਆਂ, ਆਪਾਂ ਨੂੰ ਪਤਾ ਹੀ ਆ। ਇਹਦੇ ਵਿੱਚ ਆਪਾਂ ਨੂੰ ਕੋਈ ਬਾਹਰੋਂ ਬਹੁਤਾ ਸਮਾਨ ਲਿਆਉਣ ਦੀ ਵੀ ਨਹੀਂ ਲੋੜ ਹੁੰਦੀ। ਅੱਜ ਕੱਲ੍ਹ ਤਾਂ ਤਕਰੀਬਨ ਹਰ ਇੱਕ ਦੇ ਘਰ ਪਾਲਕ ਜਿਹੜੀ ਹੁੰਦੀ ਆ ਬੀਜੀ, ਉਹ ਨਹੀਂ ਹੁੰਦੀ ਤਾਂ ਆਸਾਨੀ ਨਾਲ ਬਾਜ਼ਾਰ ਚੋਂ ਮਿਲ ਜਾਂਦੀ ਆ। ਲਓ ਜੀ, ਆਪਾਂ ਪਹਿਲਾਂ ਚੰਗੀ ਤਰ੍ਹਾਂ ਦੇਖੋ, ਸਿਰਫ ਪਾਲਕ ਆਪਾਂ ਜਿਹੜੀ ਰਲਾਈ ਸੀ ਆਟੇ 'ਚ, ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਮਲਣਾ ਆ। ਆਟੇ ਦੇ ਮਲਣੇ ਤੇ ਆਟਾ ਤਿਆਰ ਕਰਨੇ ਤੇ ਰੋਟੀ ਦਾ ਹੁੰਦਾ ਵੀ ਰੋਟੀ ਕਿੱਦਾਂ ਦੀ ਬਣਨੀ ਆਪਣੀ। ਆਟਾ ਆਪਾਂ ਰਲਾ ਕੇ ਅੱਧਾ ਇੱਕ ਪਾਸੇ ਕਰਤਾ, ਅੱਧਾ ਆਪਾਂ ਇੱਕ ਪਾਸੇ ਲੈ ਲਿਆ ਤੇ ਹੁਣ ਇਹਨੂੰ ਵੀ ਚੰਗੀ ਤਰ੍ਹਾਂ ਆਪਾਂ ਮਲਦੇ ਆ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਜੀ, ਪਾਲਕ ਵਾਲੀ ਰੋਟੀ ਜਿਹੜੀ ਆ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਇਹ। ਖਾ ਆਪਾਂ ਨੂੰ ਇਹਦੇ ਖਾਣ ਦੇ ਫਾਇਦੇ ਵੀ ਬਹੁਤ ਆ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦੀ ਆ। ਜਿੱਡੀ ਕੁ ਆਪਾਂ ਭਾਰੀ ਰੋਟੀ ਬਣਾਉਣੀ, ਉਨਾ ਕੁ ਆਪਾਂ ਪੇੜਾ ਲੈ ਲਿਆ ਤੇ ਆਪਾਂ ਅੱਜ ਹੱਥ ਨਾਲ ਹੀ ਰੋਟੀ ਬਣਾਉਣੀ ਆ, ਉੱਤੇ ਪੋਲੀਥੀਨ ਤੇ ਨਹੀਂ ਬਣਾਉਣੀ ਹੈਗੀ। ਵਧਾ ਲਈ ਥੋੜ੍ਹੀ ਜਿਹੀ ਹੱਥ ਨਾਲ ਤੇ ਹੁਣ ਆਪਾਂ ਇਹਨੂੰ ਗੋਲ ਕਰ ਲੈਂਦੇ ਆ, ਕਰਕੇ ਤੇ ਵਧਾ ਕੇ ਆਪਾਂ ਪਾ ਦਿੰਦੇ ਆ ਜੀ। ਤਵਾ ਆਪਾਂ ਗਰਮ ਰੱਖਿਆ ਆ ਤੇ ਆਪਾਂ ਉੱਪਰ ਘਿਓ ਲਾਉਣਾ ਤਾਂ ਉੱਪਰ ਹੀ ਲਾ ਸਕਦੇ, ਨਹੀਂ ਤਾਂ ਇਹਨੂੰ ਲਾਹ ਕੇ ਚੋਪੜ ਲਓ ਰੋਟੀ ਨੂੰ। ਲਓ ਜੀ, ਰੋਟੀ ਆਪਾਂ ਪਾ ਦਿੱਤੀ ਵਧਾ ਕੇ, ਸੇਕ ਲੱਗ ਗਿਆ ਇੱਕ ਪਾਸੇ, ਪਲਟ ਦਿੱਤਾ ਆਪਾਂ। ਦੂਏ ਪਾਸੇ ਵੀ ਸੇਕ ਲੱਗ ਗਿਆ ਤੇ ਪਲਟ ਦਿੰਨੇ। ਹੁਣ ਆਪਾਂ ਇਹਨੂੰ ਉੱਪਰ ਘੀ ਲਾ ਦੇਣਾ ਥੋੜ੍ਹਾ ਥੋੜ੍ਹਾ। ਬਹੁਤ ਜ਼ਿਆਦਾ ਸਵਾਦ ਰੋਟੀ ਇਹ ਬਣਦੀ ਆ। ਮੇਥਿਆਂ ਵਾਲੀ ਆਪਾਂ ਖਾਂਦੇ, ਮੂਲੀ ਵਾਲੀ ਖਾਂਦੇ ਆ। ਇੱਕ ਵਾਰੀ ਪਾਲਕ ਵਾਲੀ ਵੀ ਬਣਾ ਕੇ ਦੇਖੋ ਹਰੇ ਪਿਆਜ਼ ਪਾ ਕੇ। ਦੋਨੋਂ ਪਾਸੇ ਘੀ ਲਾਤਾ ਆਪਾਂ।
ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਵੀਡੀਓ ਨੂੰ ਲਾਈਕ ਕਰ ਲਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ ਕਿੱਦਾਂ ਦੀ ਵੀਡੀਓ ਲੱਗੀ ਆ। ਸਿੰਪਲ ਜਿਹਾ ਸਧਾਰਨ ਜਿਹੇ ਤਰੀਕੇ ਦੇ ਨਾਲ ਅਸੀਂ ਬਣਾਉਂਦੇ, ਪਰ ਬਹੁਤ ਮਿਹਨਤ ਦੇ ਨਾਲ ਆਪਾਂ ਹਰ ਇੱਕ ਜਿਹੜੀ ਵੀਡੀਓ ਤਿਆਰ ਕਰਦੇ ਆ। ਸਪੋਰਟ ਕਰ ਦਿਆ ਕਰੋ ਸਾਡੇ ਚੈਨਲ ਨੂੰ। ਦੂਜੀ ਰੋਟੀ ਵੀ ਆਪਾਂ ਪਾਤੀ ਸੀ, ਉਹਨੂੰ ਵੀ ਪਲਟ ਦਿੱਤਾ। ਬਸ ਇਸ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ, ਪੰਜ ਛੇ ਰੋਟੀਆਂ ਜਿਹੜੀਆਂ ਬਣਾਉਣੀਆਂ, ਆਪਾਂ ਇੱਦਾਂ ਬਣਾ ਕੇ ਤਿਆਰ ਕਰ ਲੈਣੀਆਂ ਆ। ਤੇ ਚੰਗੀ ਲੱਗਦੀ ਹੁੰਦੀ ਵੀਡੀਓ ਤਾਂ ਸ਼ੇਅਰ ਕਰ ਦਿਆ ਕਰੋ ਜੀ, ਕਮੈਂਟ ਜ਼ਰੂਰ ਕਰਕੇ ਦੱਸ ਦਿਆ ਕਰੋ, ਸਪੋਰਟ ਕਰ ਦਿਆ ਕਰੋ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਇੱਦਾਂ ਹੀ ਆਪਾਂ ਸਾਰੀਆਂ ਰੋਟੀਆਂ ਬਣਾ ਲੈਂਦੇ। ਦਹੀਂ, ਮੱਖਣ, ਸਬਜ਼ੀ, ਦਾਲ, ਜਿਹੜੀ ਚੀਜ਼ ਨਾਲ ਮਰਜ਼ੀ ਤੁਸੀਂ ਇਹਨੂੰ ਖਾ ਸਕਦੇ ਆ। ਤੇ ਅਸੀਂ ਤਾਂ ਵੈਸੇ ਦਹੀਂ ਤੇ ਮੱਖਣ ਦੇ ਨਾਲ ਜ਼ਿਆਦਾ ਪਸੰਦ ਕਰਦੇ ਆ ਖਾਣੀ। ਚੰਗੀ ਤਰ੍ਹਾਂ ਆਪਾਂ ਦਬਾ ਦਬਾ ਕੇ ਜਿਹੜਾ ਰੋਟੀ ਨੂੰ ਰਾੜ ਲੈਣਾ ਹੈ ਇੱਦਾਂ, ਤਾਂ ਕਿ ਅੰਦਰੋਂ ਕੱਚੀ ਨਾ ਰਵੇ ਇਹ। ਲਓ ਜੀ, ਬਹੁਤ ਵਧੀਆ ਪਾਲਕ ਤੇ ਹਰੇ ਪਿਆਜ਼ ਵਾਲੀ ਰੋਟੀ ਆਪਣੀ ਟੇਸਟੀ ਜਿਹੀ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇੱਕ ਪਲੇਟ ਸਜਾਉਂਦੇ ਆ ਤੇ ਫਿਰ ਤੁਹਾਨੂੰ ਦਿਖਾਲਦੇ ਆ ਜੀ। ਲਓ ਜੀ, ਆਪਾਂ ਮੱਖਣ ਵੀ ਰੱਖ ਲਿਆ, ਦਹੀਂ ਵੀ ਰੱਖ ਲਿਆ, ਗਾਜਰ ਮਟਰ ਦੀ ਸਬਜ਼ੀ ਵੀ ਰੱਖ ਲਈ ਆ। ਤੁਸੀਂ ਜਿਹੜੀ ਚੀਜ਼ ਨਾਲ ਖਾਣੀ ਪਸੰਦ ਕਰਦੇ ਆ, ਉਹਨਾਂ ਖਾ ਸਕਦੇ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।